ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਵੀਰੋ, ਮੈਂ ਕੁਝ ਦਿਨ ਹੋਏ ਆਪਣੇ ਇਲਾਕੇ ਵਿੱਚ ਥੋੜ੍ਹਾ ਜਿਹਾ ਸਰਵੇ ਕੀਤਾ ਕਿ ਕਿੰਨੇ ਪਰਿਵਾਰ ਹਨ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਬਾਹਰ ਗਏ ਹਨ, ਕਿਤਨੇ ਬਜ਼ੁਰਗ ਹਨ। ਬੜੀ ਹੈਰਾਨੀ ਹੋਈ ਕਿ ਚੰਗੇ ਭਲੇ ਜਿਨ੍ਹਾਂ ਕੋਲ ਆਮਦਨ ਦੇ ਸਾਧਨ ਹਨ, ਇੱਥੇ ਕਾਰੋਬਾਰ ਵੀ ਹਨ, ਪਰ ਉਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੋਈ ਨੌਕਰੀ ਕਰਦਾ ਹੈ, ਕੋਈ ਕੁਝ ਕਰਦਾ ਹੈ। ਲੇਕਿਨ ਬਹੁਤ ਸਾਰੇ ਬੱਚੇ ਐਸੇ ਵੀ ਹਨ ਜਿਨ੍ਹਾਂ ਦੇ ਮਾਤਾ ਪਿਤਾ ਇਹ ਕਹਿੰਦੇ ਸਨ ਕਿ ਉਹਨਾਂ ਨੂੰ ਪੈਸੇ ਭੇਜਣੇ ਹਨ, ਉਹਨਾਂ ਦੇ ਕੋਲ ਕਿਰਾਏ ਦੇ ਲਈ, ਖਾਣ ਦੇ ਲਈ ਪੈਸੇ ਨਹੀਂ, ਔਰ ਇੱਥੋਂ ਉਹਨਾਂ ਨੇ ਲਗਾਤਾਰ ਮਾਇਆ ਭੇਜੀ। ਅੱਜ ਮੈਨੂੰ ਇਹ ਵੀ ਪਤਾ ਲੱਗਾ ਹੈ ਕਿ ਹਿੰਦੁਸਤਾਨ ਦੀ ਧਰਤੀ ਤੋਂ ਬਹੁਤ ਸਾਰੇ ਲੋਕ ਜਿਹੜੇ ਹਨ ਉਹ ਵਿਦੇਸ਼ਾਂ ਵਿੱਚ ਗਏ ਹਨ, ਇਕੱਲੇ ਪੰਜਾਬ ਤੋਂ ਨਹੀਂ। ਕੇਰਲਾ ਦੀ ਧਰਤੀ ਤੋਂ ਤਕਰੀਬਨ 37 ਤੋਂ 40 ਲੱਖ ਐਸੇ ਪਰਿਵਾਰ ਹਨ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕੁਝ ਕੁ ਤਾਂ ਜਿੰਦਰੇ ਲੱਗੇ ਹਨ। ਜਿਸ ਤਰ੍ਹਾਂ ਸਾਡੇ ਵੀ ਪਿੰਡਾਂ ਵਿੱਚ ਬਹੁਤ ਸਾਰੇ ਪਿੰਡ ਐਸੇ ਹਨ ਜਿਹੜੇ ਖੁਦ ਵੇਖੇ ਹਨ, ਪੰਜਾਬ ਦੀ ਧਰਤੀ ਤੇ ਬਹੁਤ ਸੋਹਣੀਆਂ ਕੋਠੀਆਂ ਬਣੀਆਂ ਹਨ, ਜ਼ਮੀਨਾਂ ਵੀ ਹੈ, ਲੇਕਿਨ ਉਹਨਾਂ ਦੇ ਬਾਹਰ ਗੇਟਾਂ ਤੇ ਜਿੰਦਰੇ ਵੱਜੇ ਹਨ। ਇਹ ਪਤਾ ਲੱਗਾ ਕਿ ਇਹ NRI ਦੀਆਂ ਸਾਰੀਆਂ ਕੋਠੀਆਂ ਹਨ ਜਿਨ੍ਹਾਂ ਵਿੱਚ ਉਹ ਆਉਂਦੇ ਹਨ ਕਿਧਰੇ 2 ਸਾਲਾਂ ਬਾਅਦ, ਕੋਈ ਮਹੀਨਾ ਰਹਿ ਗਿਆ, ਕੋਈ 2 ਮਹੀਨੇ ਰਹਿ ਗਿਆ, ਇਸ ਤੋਂ ਬਾਅਦ ਉਹ ਇੱਥੇ ਨਹੀਂ ਰਹਿੰਦੇ। ਇਸੇ ਤਰ੍ਹਾਂ ਕੇਰਲਾ ਦੀ ਧਰਤੀ ਤੇ 12 ਲੱਖ ਘਰ ਇੱਕ ਸਰਵੇ ਦੇ ਅਨੁਸਾਰ ਪਤਾ ਲੱਗਾ ਹੈ ਕਿ ਐਸੇ ਹਨ ਜਿਨ੍ਹਾਂ ਨੂੰ ਜਿੰਦਰੇ ਵੱਜੇ ਹਨ, ਔਰ ਉਹ ਸਾਰੇ ਉੱਥੋਂ ਨਿਕਲ ਕੇ ਕੋਈ ਅਰਬਾਂ 'ਚ ਗਿਆ ਹੈ, ਕੋਈ ਯੂਰਪ 'ਚ ਗਿਆ ਹੈ, ਕੋਈ ਪੱਛਮੀ ਦੇਸ਼ਾਂ ਵਿੱਚ ਗਿਆ ਹੈ। ਔਰ ਜੋ ਹਾਲਾਤ ਵਰਤਮਾਨ ਸਮੇਂ ਬਣੇ ਹਨ, ਇਹਨਾਂ ਹਾਲਾਤਾਂ ਦੇ ਅਨੁਸਾਰ ਕਿਸੇ ਵੀ ਧਰਤੀ ਤੋਂ ਲੋਕ ਉਸ ਥਾਂ ਤੇ ਜ਼ਰੂਰ ਜਾਂਦੇ ਹਨ ਜਿੱਥੇ ਰੁਜ਼ਗਾਰ ਮਿਲਦਾ ਹੈ। ਪਰ ਆਪਣਾ ਵਤਨ ਛੱਡਣਾ, ਆਪਣੀ ਜਨਮ ਭੂਮੀ ਛੱਡਣੀ ਔਰ ਵਿਦੇਸ਼ਾਂ ਵਿੱਚ ਜਾ ਕੇ ਖੇਤਾਂ ਵਿੱਚ ਕੰਮ ਕਰਨਾ, ਕਿਸੇ ਰੈਸਟੋਰੈਂਟਾਂ ਤੇ ਕੰਮ ਕਰਨਾ ਜਾਂ ਅਜਿਹੇ ਹਾਲਾਤਾਂ ਵਿੱਚ ਕੰਮ ਕਰਨਾ, ਇਹ ਇੱਕ ਬੜੀ ਦੁੱਖ ਭਰੀ ਗੱਲ ਹੈ। ਪਤਾ ਨਹੀਂ ਸਾਡੀਆਂ ਸਰਕਾਰਾਂ ਸਿਰਫ ਉਸ ਸਮੇਂ ਵਾਅਦੇ ਕਰਦੀਆਂ ਹਨ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹਨ, ਉਦੋਂ ਬੜੇ ਲੰਬੇ ਲੰਬੇ ਵਾਅਦੇ ਕਰਕੇ ਲੋਕਾਂ ਕੋਲੋਂ ਵੋਟਾਂ ਖਿੱਚਣ ਦਾ ਯਤਨ ਕਰਦੇ ਹਨ। ਅਸੀਂ ਪੰਜਾਬ ਦੀ ਧਰਤੀ ਤੇ ਵੇਖੀਏ ਤੇ ਪੰਜਾਬ ਦੀ ਧਰਤੀ ਤੇ ਬਹੁਤ ਸਾਰੀਆਂ ਕਲੋਨੀਆਂ ਪ੍ਰਵਾਸੀਆਂ ਦੀਆਂ ਹਨ ਜਿਹੜੇ ਯੂਪੀ ਤੋਂ, ਬਿਹਾਰ ਤੋਂ ਇੱਥੇ ਆਉਂਦੇ ਹਨ।
ਇੱਥੇ ਆ ਕੇ ਉਹ ਕਈ ਕਿਸਮ ਦੇ ਕੰਮ ਕਰਦੇ ਹਨ, ਜਿਵੇਂ ਰੇਹੜੀਆਂ ਲਾਉਣੀਆਂ, ਸਬਜ਼ੀਆਂ ਵੇਚਣੀਆਂ, ਗੋਲ ਗੱਪੇ ਵੇਚਣੇ, ਖਾਣ ਪੀਣ ਦੇ ਕੁਲਚੇ ਵੇਚਣੇ। ਅਜਿਹੇ ਕੰਮ ਕਰਕੇ ਚੰਗੇ ਪੈਸੇ ਵੀ ਉਹ ਕਮਾਉਂਦੇ ਹਨ ਔਰ ਇੱਥੇ ਆਪਣੇ ਘਰ ਵੀ ਉਹਨਾਂ ਨੇ ਬਣਾਏ ਹਨ। ਪਰ ਸਾਡੇ ਬੱਚੇ ਇੱਥੇ ਜਦੋਂ 12ਵੀਂ ਪਾਸ ਕਰ ਲੈਂਦੇ ਹਨ ਤਾਂ ਉਹਨਾਂ ਨੂੰ ਇਹ ਬਣੀ ਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਚਲੇ ਜਾਈਏ। ਜਦੋਂ ਅਸੀਂ ਵੇਖਦੇ ਹਾਂ ਕਿ ਆਮ ਪਰਿਵਾਰ ਜਿਹੜਾ ਹੈ ਉਹ ਮੇਰਾ ਬੱਚਾ ਕੈਨੇਡਾ ਗਿਆ ਹੈ, ਮੇਰਾ ਬੱਚਾ ਅਮਰੀਕਾ ਗਿਆ ਹੈ, ਮੇਰਾ ਬੱਚਾ ਇਟਲੀ 'ਚ ਹੈ। ਔਰ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਉਹੀ ਪਰਿਵਾਰ ਜਿਨ੍ਹਾਂ ਨੇ ਇੱਥੇ ਗ੍ਰੈਜੂਏਸ਼ਨ ਵੀ ਆਪਣੇ ਬੱਚਿਆਂ ਨੂੰ ਕਰਾਈ, ਉਹਨਾਂ ਨੂੰ ਵੀ ਬਾਹਰ ਭੇਜ ਕੇ ਇਹ ਯਤਨ ਕਰਦੇ ਹਨ ਕਿ ਕੋਈ ਨਾ ਕੋਈ ਕੰਮ ਮਿਲ ਜਾਵੇ। ਹਿੰਦੁਸਤਾਨ ਦੀ ਧਰਤੀ ਤੋਂ ਵਿਦੇਸ਼ਾਂ ਨੂੰ ਭੱਜਦੇ ਇਹ ਲੋਕ ਸਾਡੇ ਪਰਿਵਾਰਾਂ ਦੇ ਲਈ ਆਉਣ ਵਾਲੇ ਸਮੇਂ ਵਿੱਚ ਇੱਕ ਐਸਾ ਮਾਨਸਿਕ ਤੌਰ ਤੇ ਕਮਜ਼ੋਰ ਵਿਸ਼ਾ ਬਣ ਜਾਣਾ ਹੈ, ਜਿਹੜਾ ਬਿਰਧਾਂ ਲਈ, ਬਜ਼ੁਰਗਾਂ ਲਈ, 70-80 ਸਾਲ ਦੀ ਉਮਰ ਦੇ ਲੋਕਾਂ ਲਈ ਇੱਥੇ ਜਿਊਣਾ, ਰਹਿਣਾ ਔਰ ਆਪਣੇ ਜੀਵਨ ਦੇ ਆਖਰੀ ਪਲ ਗੁਜ਼ਾਰਨੇ ਬੜੇ ਔਖੇ ਲੱਗ ਜਾਣੇ ਹਨ। ਸਾਰੀ ਉਮਰ ਬੱਚਿਆਂ ਦੀ ਕਮਾਈ, ਬੱਚਿਆਂ ਨੂੰ ਕਮਾਈ ਕਰਕੇ ਖਵਾਉਣੀ, ਪੜ੍ਹਾਉਣਾ, ਲਿਖਾਉਣਾ, ਬਾਹਰ ਭੇਜਣਾ, ਉਹਨਾਂ ਦੇ ਪੈਸੇ ਲਾ ਦੇਣੇ, ਆਖਰਕਾਰ ਇਹ ਕਿਸ ਲਈ ਹੁੰਦਾ ਹੈ? ਪਾਤਸ਼ਾਹ ਨੇ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਹੇ ਮਾਨਵ, ਪਤਾ ਨਹੀਂ ਤੇਰੇ ਸਾਹ ਕਿੰਨੇ ਕੁ ਹਨ, ਕਦੋਂ ਕੁ ਤੂੰ ਤੁਰ ਜਾਣਾ ਹੈ। ਔਰ ਇਹ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਪਰਿਵਾਰ ਐਸੇ ਹਨ ਜਿਹੜੇ ਵਿਦੇਸ਼ਾਂ ਵਿੱਚ ਗਏ, ਲੇਕਿਨ ਉੱਥੇ ਹੀ ਆਪਣਾ ਸਰੀਰ ਜਿਹੜਾ ਹੈ ਉਹ ਥੋੜ੍ਹੇ ਅਰਸੇ ਬਾਅਦ ਹੀ ਤਿਆਗ ਦਿੱਤਾ। ਇੰਜ ਲੱਗਦਾ ਹੈ ਜਿਵੇਂ ਕੋਈ ਮਾਨਸਿਕ ਸੋਚ ਉਹਨਾਂ ਦੇ ਮਨਾਂ ਵਿੱਚ ਪਈ ਹੋਵੇ ਔਰ ਉਹ ਸੋਚਦੇ ਹੋਣ ਕਿ ਮੈਂ ਤਾਂ ਹਿੰਦੁਸਤਾਨ ਦੀ ਧਰਤੀ ਤੇ ਰਹਿ ਕੇ ਚੰਗੀ ਰੋਟੀ ਖਾਂਦਾ ਸਾਂ, ਸ਼ਾਮ ਵੇਲੇ ਫਿਰਦਾ ਸਾਂ, ਤੁਰਦਾ ਸਾਂ, ਸਾਥੀ ਸੀ ਮੇਰੇ, ਲੇਕਿਨ ਵਿਦੇਸ਼ਾਂ ਵਿੱਚ ਆ ਕੇ ਮੇਰੇ ਲਈ ਇਹ ਕੋਈ ਕਾਰਜ ਨਹੀਂ। ਸਰਕਾਰਾਂ ਨੂੰ ਇੱਕ ਅਹਿਸਾਸ ਕਰਨਾ ਚਾਹੀਦਾ ਹੈ ਕਿ ਅਮਰੀਕਾ ਦੀ ਧਰਤੀ ਤੋਂ ਜਿਸ ਤਰ੍ਹਾਂ ਸਾਡੇ ਉੱਥੇ ਵਸਦੇ ਉਹਨਾਂ ਵਿਅਕਤੀਆਂ ਨੂੰ ਵਾਪਸ ਭੇਜਣ ਦੇ ਕਈ ਤੌਰ ਤੇ ਯਤਨ ਕੀਤੇ ਜਾਂਦੇ ਹਨ। ਆ ਰੋਜ਼ ਅਸੀਂ ਵੀਡੀਓ ਵੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੈਕਸੀਕੋ ਤੋਂ ਜੰਗਲਾਂ ਰਾਹੀਂ, ਪਹਾੜਾਂ ਰਾਹੀਂ ਔਰ ਕੱਚੇ ਰਸਤਿਆਂ ਰਾਹੀਂ ਕੰਧਾਂ ਟਪਾ ਕੇ ਉਸ ਪੰਜਾਬ ਦੀ ਧਰਤੀ ਤੋਂ ਲਿਜਾ ਕੇ ਲੱਖਾਂ ਰੁਪਈਏ ਲੈ ਕੇ ਅਮਰੀਕਾ ਦੀ ਧਰਤੀ ਤੇ ਪ੍ਰਵੇਸ਼ ਕਰਨ ਦਾ ਇਹ ਯਤਨ ਕਰਵਾਇਆ ਜਾਂਦਾ ਹੈ।
ਔਰ ਉੱਥੇ ਉਹ ਕੀ ਕੰਮ ਕਰਦੇ ਹਨ? ਪਹਿਲਾਂ ਤਾਂ ਰਿਵਾਜ ਸੀਗਾ ਕਿ ਉਹ ਫੜ ਕੇ ਲੈ ਜਾਂਦੇ ਸਨ, ਅੰਦਰ ਕਰਦੇ ਸਨ ਔਰ ਉਸ ਤੋਂ ਬਾਅਦ ਉਹਨਾਂ ਤੇ ਕੇਸ ਚੱਲਦਾ ਸੀ ਔਰ ਉਹ ਮੁੜ ਕੇ ਉੱਥੇ ਕਾਰੋਬਾਰ ਆਪਦੀ ਮਜ਼ਦੂਰੀ ਦਾ ਕਰਨ ਲੱਗ ਪੈਂਦੇ ਸਨ। ਕਈ ਤਾਂ ਕਈ ਕਈ ਸਾਲ ਹੋ ਗਏ ਹਨ ਜਿਨ੍ਹਾਂ ਨੂੰ ਉੱਥੇ ਬੈਠਿਆਂ, ਅਜੇ ਤੱਕ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਵੀ ਨਾਗਰਿਕਤਾ ਜਿਹੜੀ ਹੈ ਉਹ ਨਹੀਂ ਮਿਲੀ। ਇਹ ਬੜੇ ਇੱਕ ਦੁੱਖ ਦੀ ਗੱਲ ਹੈ ਕਿ ਅਸੀਂ ਆਪਣੀ ਧਰਤੀ ਤੋਂ, ਸਾਡੀਆਂ ਸਰਕਾਰਾਂ ਅਸੀਂ ਬਣਾਉਂਦੇ ਹਾਂ, ਉਹ ਲੱਖਾਂ ਰੁਪਏ ਦੇ ਨਾਲ, ਕਰੋੜਾਂ ਰੁਪਏ ਦੇ ਨਾਲ ਇਸ ਧਰਤੀ ਤੇ ਕੋਈ 10 ਗੱਡੀਆਂ ਅੱਗੇ, 10 ਗੱਡੀਆਂ ਪਿੱਛੇ ਹੂਕਾਂ ਮਾਰਦੀਆਂ ਹਨ। ਜਿਹੜੇ ਕੱਲ੍ਹ ਤੱਕ ਅਸੀਂ MLA ਨਹੀਂ ਸੀ ਬਣਾਏ, ਅੱਜ ਅਸੀਂ MLA ਬਣਾਏ, ਉਹਨਾਂ ਦੀ ਸਿਕਿਉਰਿਟੀ ਵੇਖੋ, ਉਹਨਾਂ ਦਾ ਰਹਿਣ ਸਹਿਣ ਵੇਖੋ, ਖਾਣ ਪੀਣ ਦੇਖੋ, ਉਹ ਕਿੱਥੇ ਦੇ ਕਿੱਥੇ ਪਹੁੰਚ ਗਏ ਹਨ। ਪਰ ਅਸੀਂ ਕਿੱਥੇ ਹਾਂ? ਅਸੀਂ ਅਜੇ ਤੱਕ ਬਹੁਤ ਸਾਰੇ ਐਸੇ ਪਰਿਵਾਰ ਵੇਖੇ ਹਨ ਜਿਹੜੇ ਇੱਥੇ ਤੇ ਕੇਵਲ ਮਾਂ-ਬਾਪ ਹਨ, ਉਹ ਜਾਂਦੇ ਹਨ, 2 ਮਹੀਨੇ ਰਹਿ ਕੇ ਵਾਪਸ ਆ ਜਾਂਦੇ ਹਨ। ਜੇ ਇੱਕ ਅੱਧਾ ਬੱਚਾ ਇੱਥੇ ਹੈ ਤਾਂ ਉਹਦੇ ਨਾਲ ਉਹ ਰਹਿੰਦੇ ਹਨ ਔਰ ਅਜੇ ਵੀ ਬੜੇ ਖੁਸ਼ ਹੋ ਕੇ ਇਹ ਗੱਲ ਕਹਿੰਦੇ ਹਨ ਕਿ ਸਾਡੇ ਬੱਚੇ ਤੇ ਬਾਹਰ ਹਨ, ਵਿਦੇਸ਼ਾਂ ਵਿੱਚ ਹਨ। ਪਿਆਰੇ ਵੀਰੋ, ਪੰਜਾਬ ਦੀ, ਹਿੰਦੁਸਤਾਨ ਦੀ ਧਰਤੀ, ਚਾਹੇ ਕੇਰਲਾ ਹੋਵੇ, ਚਾਹੇ ਅਸਾਮ ਹੋਵੇ, ਚਾਹੇ ਪੰਜਾਬ, ਹਰਿਆਣਾ, ਹਿਮਾਚਲ ਹੋਵੇ, ਇੱਥੋਂ ਤੁਸੀਂ ਅੰਦਾਜ਼ਾ ਲਗਾਓ ਕਿ ਕਿੰਨੇ ਕੁ ਲੱਖਾਂ ਕਰੋੜਾਂ ਰੁਪਈਏ ਜਿਹੜੇ ਹਨ ਉਹ ਵਿਦੇਸ਼ਾਂ ਵੱਲ ਨੂੰ ਲਿਜਾਣ ਲਈ ਏਜੰਟਾਂ ਨੇ ਜੋ ਜੋ ਕੁਝ ਪਿਛਲੇ ਸਮੇਂ ਵਿੱਚ ਕੀਤਾ ਹੈ, ਉਹ ਇੱਕ ਹੈਰਾਨੀਜਨਕ ਹੈ। ਪਰਿਵਾਰ ਇਹ ਵੀ ਵੇਂਹਦੇ ਹਨ ਕਿ ਕਿਸ ਤਰ੍ਹਾਂ ਸਾਡੇ ਬੱਚੇ ਪੈਦਲ ਤੁਰ ਕੇ ਜੰਗਲਾਂ ਵਿੱਚੋਂ ਦੀ ਜਾਂਦੇ ਹਨ। ਆ ਪਿੱਛੇ ਜਿਹੜੇ ਅਮਰੀਕਾ ਤੋਂ ਆਏ ਬੱਚੇ, ਉਹਨਾਂ ਦੀਆਂ ਕਹਾਣੀਆਂ ਜਦੋਂ ਸੁਣੀਦੀਆਂ ਹਨ, ਅੱਖਾਂ ਚੋਂ ਨੀਰ ਵਗ ਜਾਂਦੇ ਹਨ ਕਿ ਕਿਸ ਤਰ੍ਹਾਂ ਉਹਨਾਂ ਨੂੰ ਅਮਰੀਕਾ ਦੀ ਧਰਤੀ ਤੇ ਲਿਜਾਣ ਦੇ ਯਤਨ ਕੀਤੇ ਗਏ। ਕਿਸੇ ਨੂੰ 30 ਲੱਖ, ਕਿਸੇ ਨੂੰ 40 ਲੱਖ, ਕਿਸੇ ਨੂੰ 70-70 ਲੱਖ ਰੁਪਈਆ ਇਸ ਜ਼ਮੀਨ ਤੋਂ ਖਰਚਣਾ ਪਿਆ। ਲੇਕਿਨ ਜੇਕਰ ਸਰਕਾਰ ਚਾਹਵੇ, ਇੱਥੇ ਲਗਾਤਾਰ ਆਪਣਾ ਕਾਰ ਵਿਹਾਰ ਕਰਵਾ ਕੇ ਨਿੱਕੇ ਨਿੱਕੇ ਕੰਮ ਜਿਹੜੇ ਹਨ, ਉਹ ਅਸੀਂ ਕਰ ਸਕਦੇ ਹਾਂ। ਐਗਰੀਕਲਚਰ ਦਾ ਖੇਤਰ ਇੱਕ ਬਹੁਤ ਵਿਸ਼ਾਲ ਤੇ ਵੱਡਾ ਖੇਤਰ ਹੈ, ਲੇਕਿਨ ਇਹ ਇੱਕ ਦੁੱਖ ਦੀ ਗੱਲ ਹੈ ਕਿ ਇਸ ਧਰਤੀ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਹਨ, ਉਹ ਵੀ ਵਿਦੇਸ਼ਾਂ ਵਿੱਚ ਜਾ ਕੇ ਨੌਕਰੀ ਕਰਨ ਨੂੰ ਪਹਿਲ ਦਿੰਦੇ ਹਨ ਔਰ ਮਜ਼ਦੂਰੀ ਕਰਕੇ ਉੱਥੇ ਰੋਟੀ ਖਾਣਾ ਚੰਗਾ ਸਮਝਦੇ ਹਨ, ਲੇਕਿਨ ਪੰਜਾਬ ਦੀ ਧਰਤੀ ਨੂੰ ਡਿਵੈਲਪ ਕਰਨ ਵਿੱਚ ਕੋਈ ਗੱਲ ਨਹੀਂ ਸਮਝਦੇ।
ਇਜ਼ਰਾਈਲ ਸਾਡੇ ਤੋਂ ਬਾਅਦ ਵਿੱਚ ਆਜ਼ਾਦ ਹੋਇਆ। ਇਹ ਠੀਕ ਹੈ ਕਿ ਅੱਜ ਕੱਲ੍ਹ ਇਜ਼ਰਾਈਲ ਵਿੱਚ ਬਹੁਤ ਕੁਝ ਚੰਗਾ ਨਹੀਂ ਚੱਲ ਰਿਹਾ, ਲੇਕਿਨ ਜੋ ਕੁਝ ਉਸਨੇ 48 ਵਿੱਚ ਆਪਣੀ ਆਜ਼ਾਦੀ ਲੈ ਕੇ ਆਪਣੀ ਐਗਰੀਕਲਚਰ ਨੂੰ ਡਿਵੈਲਪ ਕੀਤਾ, ਔਰ ਅਸੀਂ ਇਜ਼ਰਾਈਲ ਦੇ ਕੋਲੋਂ ਕਈ ਕਿਸਮ ਦੀਆਂ ਉੱਥੇ ਜਾ ਕੇ ਉਹਨਾਂ ਤਕਨੀਕਾਂ ਨੂੰ ਸਿੱਖਣ ਦਾ ਯਤਨ ਕਰਦੇ ਹਾਂ, ਜਿਹੜੀਆਂ ਇਜ਼ਰਾਈਲ ਦੇ ਵਿੱਚ ਸ਼ੁਰੂ ਹੋਈਆਂ। ਬਿਲਕੁਲ ਇਹ ਗੱਲ ਸਹੀ ਹੈ ਕਿ ਜੇਕਰ ਪੰਜਾਬ ਦੀ ਇਸ ਉਪਜਾਊ ਧਰਤੀ ਤੇ ਬਹੁਤ ਸਾਰੀਆਂ ਫਸਲਾਂ ਐਸੀਆਂ ਬੀਜੀਆਂ ਜਾਣ, ਜਿਨ੍ਹਾਂ ਫਸਲਾਂ ਨਾਲ ਸਾਡੇ ਨੌਜਵਾਨ ਜਿਹੜੇ ਹਨ, ਇਹ ਬੇਰੁਜ਼ਗਾਰੀ ਤੋਂ ਦੂਰ ਹੋ ਜਾਣ, ਤਾਂ ਮੈਂ ਇਹ ਸਮਝਦਾ ਹਾਂ ਕਿ ਇਹ ਨੌਜਵਾਨ ਇਸ ਧਰਤੀ ਤੋਂ ਦੂਰ ਨਹੀਂ ਜਾਣਗੇ, ਬਲਕਿ ਜਿੱਥੇ ਆਪਣੇ ਮਾਂ-ਬਾਪ ਦੀ ਸੇਵਾ ਕਰਨਗੇ, ਉੱਥੇ ਹੀ ਰਹਿਣਗੇ। ਲੇਕਿਨ ਸਾਡੇ ਲੋਕਾਂ ਨੂੰ ਪਤਾ ਨਹੀਂ। ਹੁਣ ਬਹੁਤ ਸਾਰੇ ਵੱਡੇ ਵੱਡੇ ਜੋ ਲੋਕ ਹਨ, ਉਹਨਾਂ ਨੇ ਦੁੱਧ ਦੇ ਕਾਰੋਬਾਰ ਕੀਤੇ ਹਨ, ਜਿਹਦੇ ਵਿੱਚ 50% ਸਬਸਿਡੀ ਸੈਂਟਰ ਗੌਰਮੈਂਟ ਦਿੰਦੀ ਹੈ। 2.5, 5 ਕਰੋੜ ਦੀ ਜੇ ਤੁਸੀਂ ਕੋਈ ਇਹੋ ਜਿਹਾ ਕਾਰਜ ਕਰਦੇ ਹੋ ਤੇ 2.5 ਕਰੋੜ ਸਰਕਾਰ ਤੁਹਾਡੇ ਖਾਤੇ ਵਿੱਚ ਪਾ ਦਿੰਦੀ ਹੈ। ਇਸੇ ਤਰ੍ਹਾਂ ਹੀ ਬਾਕੀ ਦੇ ਜਿਹੜੇ ਕਾਰ ਵਿਹਾਰ ਹਨ, ਉਹਨਾਂ ਵਿੱਚ ਵੀ ਪਿੱਛੇ ਜਿਹੇ ਪਤਾ ਲੱਗਾ ਕਿ ਇੱਕ ਵਿਅਕਤੀ ਨੇ 1 ਕਰੋੜ ਦੀਆਂ ਬੱਕਰੀਆਂ ਤੇ ਭੇਡਾਂ ਆਦਿ ਰੱਖੀਆਂ, ਜਿਹਦੇ ਵਿੱਚ 50 ਲੱਖ ਦੀ ਉਸ ਨੂੰ ਸਬਸਿਡੀ ਮਿਲੀ। ਹੋਰ ਵੀ ਬਹੁਤ ਸਾਰੇ ਐਸੇ ਕਾਰਜ ਹਨ ਜਿਹੜੇ ਇਸ ਧਰਤੀ ਤੇ ਰਹਿ ਕੇ ਇਹ ਸਾਡੇ ਨੌਜਵਾਨ ਜਿਹੜੇ ਹਨ, ਉਹ ਕਰ ਸਕਦੇ ਹਨ ਔਰ ਅਸੀਂ ਇਸ ਦਰਦ ਤੇ ਦੁੱਖ ਭਰੇ ਤੋਂ ਦੂਰ ਰਹਿ ਸਕਦੇ ਹਾਂ। ਅੱਜ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੀ ਤਰਥੱਲੀ ਮੱਚੀ ਹੈ। ਕਿਉਂ ਨੌਜਵਾਨ ਨਸ਼ੇ ਕਰਦੇ ਹਨ? ਉਹ ਇਸ ਕਰਕੇ ਨਸ਼ੇ ਕਰਦੇ ਹਨ ਕਿ ਉਹਨਾਂ ਕੋਲ ਕਾਰੋਬਾਰ ਕਰਨ ਲਈ ਕੋਈ ਸਾਧਨ ਨਹੀਂ। ਹਰ ਰੋਜ਼ ਲੱਖਾਂ ਹੀ ਵਿਅਕਤੀ ਜਿਹੜੇ ਹਨ, ਇਸ ਹਿੰਦੁਸਤਾਨ ਦੀ ਧਰਤੀ ਤੇ ਉਹਨਾਂ ਨਸ਼ਿਆਂ ਵਿੱਚ ਗਲਤਾਨ ਜ਼ਰੂਰ ਹਨ। ਪੰਜਾਬ ਦੀ ਧਰਤੀ ਤੇ ਕਿੰਨੇ ਕੇਸ ਹੋਏ ਹਨ, ਕਿੰਨੀ ਹੀਰੋਇਨ ਫੜੀ ਗਈ ਹੈ, ਕਿੰਨੇ ਬਾਕੀ ਨਸ਼ੇ ਫੜੇ ਗਏ ਹਨ। ਇਹ ਇੱਕ ਹੈਰਾਨੀਜਨਕ ਗੱਲ ਹੈ ਕਿ ਸਾਡੇ ਸਮਾਜ ਵਿੱਚ ਅਜਿਹੀ ਦਰਦ ਭਰੀ ਗਾਥਾ ਜਿਹੜੀ ਹੈ, ਉਹ ਚੱਲ ਰਹੀ ਹੈ। ਕੀ ਇਹਨਾਂ ਨਸ਼ਿਆਂ ਤੋਂ ਅਸੀਂ ਦੂਰ ਨਹੀਂ ਹੋ ਸਕਦੇ? ਕੀ ਅਸੀਂ ਜੋ ਕੁਝ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਮੈਂ ਪੰਜਾਬ ਦੀ ਧਰਤੀ ਦੀ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਹਾਂ ਕਿ ਆਪਸੀ ਵਿੱਚ ਬਹਿਸਬਾਜ਼ੀ, ਇਹੋ ਜਿਹੇ ਬਿਆਨ ਜਿਹੜੇ ਇੱਕ ਦੂਸਰੇ ਨੂੰ ਭਾਉਂਦੇ ਨਾ ਹੋਣ ਔਰ ਉਹਨਾਂ ਦੀ ਟੀਵੀ ਤੇ ਚਰਚਾ ਹਰ ਵਕਤ ਹੀ ਉਹ ਚਰਚਾ ਆਉਂਦੀ ਰਹਿੰਦੀ ਹੈ ਜਿਹੜੀ ਚਰਚਾ ਟੀਵੀ ਤੇ ਹੋਣੀ ਨਹੀਂ ਚਾਹੀਦੀ।
ਸੋ ਕਿਉਂ ਅਸੀਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਹਾਂ ਉਹ ਕਰਦੇ ਹਾਂ? ਸਾਨੂੰ ਚਾਹੀਦਾ ਹੈ ਕਿ ਅਸੀਂ ਇਸ ਧਰਤੀ ਤੇ ਰਹਿ ਕੇ ਆਪਣੇ ਜੀਵਨ ਦੀ ਇਸ ਗਾਥਾ ਨੂੰ ਬਣਾਈਏ, ਆਪਣੇ ਬੱਚਿਆਂ ਦਾ ਭਵਿੱਖ ਉਸਾਰਨ ਲਈ ਅਜਿਹੀਆਂ ਯੋਜਨਾਵਾਂ ਤਿਆਰ ਕਰੀਏ ਜਿਨ੍ਹਾਂ ਬਾਰੇ ਅਸੀਂ ਬੱਚਿਆਂ ਨੂੰ ਅਗਾਂਹ ਚੰਗੀ ਸਿੱਖਿਆ ਦੇ ਸਕਦੇ ਹਾਂ। ਬਹੁਤ ਸਾਰੇ ਸਾਧਨ ਹਨ ਸਾਡੇ ਕੋਲ, ਉਹਨਾਂ ਸਾਧਨਾਂ ਨੂੰ ਖਤਮ ਨਾ ਕਰੀਏ, ਉਹ ਸਾਧਨ ਅਪਣਾਈਏ। ਔਰ ਇਹ ਯਕੀਨੀ ਗੱਲ ਹੈ ਕਿ ਜੇਕਰ ਸਰਕਾਰ ਇੱਧਰ ਯਤਨ ਕਰੇ ਬਾਕੀ ਦੇ ਖਰਚਿਆਂ ਨਾਲੋਂ, ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਧਰਤੀ ਤੇ ਲੋਕ ਆਉਣਾ ਪਸੰਦ ਕਰਨਗੇ ਬਜਾਏ ਇਹਦੇ ਕਿ ਇੱਥੋਂ ਜਾਣਾ। ਇਸ ਲਈ ਜ਼ਰੂਰੀ ਇਹ ਹੈ ਕਿ ਅਜਿਹੇ ਕਾਰ ਵਿਹਾਰ ਸਰਕਾਰ ਆਰੰਭ ਕਰੇ ਔਰ ਜੋ ਕੁਝ ਸਮੇਂ ਦੇ ਨਾਲ ਇਸ ਵਕਤ ਚੱਲ ਰਿਹਾ ਹੈ, ਇੱਕ ਵਿਰੋਧ ਜਾਂ ਨਸ਼ਾ ਤਸਕਰੀਆਂ ਫੜ ਕੇ ਉਹਨਾਂ ਦੇ ਮਕਾਨ ਢਾਉਣੇ, ਉਹਨਾਂ ਨੂੰ ਚੰਗੀ ਤਰ੍ਹਾਂ ਠੀਕ ਕਰਨਾ, ਇਹ ਇੱਕ ਅਜੀਬ ਜਿਹੀ ਗੱਲ ਬਣੀ ਹੈ ਕਿ ਆਖਿਰਕਾਰ ਇੰਨੇ ਲੋਕ ਨਸ਼ਾ ਵੇਚਣ ਕਿਵੇਂ ਲੱਗ ਗਏ, ਇਹ ਨਸ਼ਾ ਕਿੱਥੋਂ ਆਉਂਦਾ ਹੈ? ਇਹ ਵੀ ਆਮ ਸਾਡੇ ਵਰਗੇ ਸਧਾਰਨ ਵਿਅਕਤੀਆਂ ਦੀ ਇੱਕ ਦਰਦ ਭਰੀ ਗਾਥਾ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਨਸ਼ਾ ਕਿਸੇ ਬੇਗਾਨੇ ਦੇਸ਼ ਚੋਂ ਆਉਂਦਾ ਹੈ ਜਾਂ ਅੰਦਰ ਖਾਤੇ ਹੀ ਇਹ ਨਸ਼ਾ ਜਿਹੜਾ ਹੈ ਉਹ ਬਣਦਾ ਹੈ। ਪੰਜਾਬ ਦੇ ਅਜਿਹੇ ਹਾਲਾਤਾਂ ਵਿੱਚ ਬੜੀ ਦਰਦ ਭਰੀ ਗਾਥਾ ਇਹ ਵੀ ਹੈ ਕਿ ਸਿੱਖਾਂ ਦੇ ਵਿੱਚ ਆਪਸੀ ਇਕਜੁੱਟਤਾ ਜਿਹੜੀ ਹੈ ਉਹ ਕਾਇਮ ਨਹੀਂ ਰਹੀ। ਨਾ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਮੰਨੇ ਜਾਂਦੇ ਹਨ, ਨਾ ਪੰਜਾਬ ਦੀ ਧਰਤੀ ਤੇ ਰਾਜਨੀਤੀ ਚਲਾਉਣ ਦੀ ਗੱਲ ਕੀਤੀ ਜਾਂਦੀ ਹੈ, ਨਾ ਹੀ ਕਿਸੇ ਕਿਸਮ ਦਾ ਐਸਾ ਕਾਰ ਵਿਹਾਰ ਕਰਨ ਦੇ ਯਤਨ ਕੀਤੇ ਜਾਂਦੇ ਹਨ, ਨਾ ਹੀ ਇੱਥੇ ਕੋਈ ਇੰਡਸਟਰੀਆਂ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਸਾਡੀ ਬੇਰੁਜ਼ਗਾਰੀ ਵਧੇ। ਤੇ ਚਾਹੀਦਾ ਤਾਂ ਇਹੀ ਹੈ ਕਿ ਅਸੀਂ ਇੱਧਰ ਯਤਨ ਕਰੀਏ ਔਰ ਆਪਣੇ ਬੱਚਿਆਂ ਨੂੰ ਇੱਧਰ ਲਿਆ ਕੇ ਉਹਨਾਂ ਨੂੰ ਵਿਦੇਸ਼ਾਂ ਵਿੱਚ ਰੁਲਣ ਤੋਂ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।